ਸਾਰੀ ਦੁਨੀਆ ਦੇ ਵਿੱਚ ਦੇਸ਼ ਕੋਈ ਵੀ ਹੋਵੇ, ਲੇਕਿਨ ਪੋਲਿਟਿਕਸ ਜਿਹੜੀ ਹੈ ਇਹ ਪਾਵਰ ਦੀ ਲੜਾਈ ਹੈ। ਪਾਵਰ, ਤਾਕਤ ਇਹ ਆਪਣੇ ਹੱਥ ਦੇ ਵਿੱਚ ਰਵੇ, ਇਸ ਕਰਕੇ ਇਹ ਸਾਰੇ ਦੇ ਸਾਰੇ ਜਿਹੜੇ ਨੇਤਾ ਨੇ ਇਹ ਇੱਕ ਦੂਸਰੇ ਦੇ ਅੱਗੇ ਖੜੇ ਰਹਿੰਦੇ ਨੇ। ਔਰ ਅੱਜ ਕੱਲ ਇਹ ਪਾਵਰ ਦੀ ਲੜਾਈ ਅਮਰੀਕਾ ਦੇ ਵਿੱਚ ਚੱਲ ਰਹੀ ਹੈ ਔਰ ਅੱਜ ਤੋਂ ਨਹੀਂ ਚੱਲ ਰਹੀ ਜੀ, ਇਹ ਪਿਛਲੇ ਕੁਝ ਦਿਨਾਂ ਤੋਂ ਇਸ ਤਰੀਕੇ ਚੱਲ ਰਹੀ ਹੈ। ਲੇਕਿਨ ਇਹਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਸਰਕਾਰ ਜਿਹੜੀ ਹੈ ਅਮਰੀਕਾ ਦੀ, ਉਸ ਨੂੰ ਸਮਝਣਾ ਪਏਗਾ। ਅਮਰੀਕਾ ਦੀ ਸਰਕਾਰ ਦੀਆਂ ਤਿੰਨ ਸ਼ਾਖਾਵਾਂ ਨੇ। ਪਹਿਲੀ ਸ਼ਾਖਾ ਹੈ ਜੀ ਲੈਜਿਸਲੇਟਿਵ। ਲੈਜਿਸਲੇਟਿਵ ਦੇ ਵਿੱਚ ਕਾਂਗਰਸ ਹੁੰਦੀ ਹੈ। ਕਾਂਗਰਸ ਦੇ ਦੋ ਹਿੱਸੇ ਨੇ, ਇੱਕ ਤਾਂ ਸੈਨੇਟ ਤੇ ਇੱਕ ਹਾਊਸ ਆਫ ਰਿਪਰੈਜ਼ੈਂਟੇਟਿਵ। ਨੰਬਰ ਦੂਸਰੀ ਸ਼ਾਖਾ ਹੈ ਐਗਜ਼ੈਕਟਿਵ। ਐਗਜ਼ੈਕਟਿਵ ਦੇ ਵਿੱਚ ਪਹਿਲਾਂ ਤਾਂ ਰਾਸ਼ਟਰਪਤੀ ਆ ਜਾਂਦਾ ਹੈ, ਉਪ ਰਾਸ਼ਟਰਪਤੀ ਆ ਗਿਆ ਤੇ ਉਸ ਤੋਂ ਬਾਅਦ ਆਏਗੀ ਨਾਲ ਕੈਬਨਿਟ। ਤੀਸਰੀ ਸ਼ਾਖਾ ਹੈ ਜਿਹੜੀ, ਉਹ ਹੈ ਜੀ ਜੁਡੀਸ਼ਰੀ। ਜੁਡੀਸ਼ੀਅਲ ਜਿਹੜਾ ਇਹ ਇਹ ਸ਼ਾਖਾ ਹੈ, ਇਹਦੇ ਵਿੱਚ ਅ, ਪਹਿਲਾਂ ਤਾਂ ਆ ਗਈ ਜੀ ਆਪਣੀ ਫੈਡਰਲ ਕੋਰਟਸ ਆ ਗਈਆਂ ਤੇ ਸੁਪਰੀਮ ਕੋਰਟ ਆ ਗਈ। ਹੁਣ ਇਹਨਾਂ ਦੇ ਵੱਖਰੇ ਵੱਖਰੇ ਕੰਮ ਨੇ। ਜੇ ਆਪਾਂ ਗੱਲ ਕਰੀਏ ਐਗਜ਼ੈਕਟਿਵ ਦੀ, ਜਿਹੜਾ ਪ੍ਰੈਜ਼ੀਡੈਂਟ ਹੈ ਉਹ ਕਮਾਂਡਰ ਇਨ ਚੀਫ ਹੈ ਔਰ ਉਹਦਾ ਕੰਮ ਹੈਗਾ ਯੂਐਸ ਕਾਂਗਰਸ ਨੂੰ ਲਾਅ ਨੂੰ ਰਿਕਮੈਂਡ ਕਰਨਾ, ਵੀ ਕਾਂਗਰਸ ਨੂੰ ਦੇਣਾ, ਭਾਈ ਆਹ ਲੱਗਦਾ ਵੀ ਠੀਕ ਹੈ। ਕਾਂਗਰਸ ਹੈ ਜਿਹੜੀ ਲੈਜਿਸਲੇਟਿਵ ਹੈ, ਉਹਨਾਂ ਦਾ ਕੰਮ ਹੈਗਾ ਲਾਅ ਨੂੰ ਪਾਸ ਕਰਨਾ ਔਰ ਜੁਡੀਸ਼ਰੀ ਹੈ ਜਿਹੜੀ, ਇਹਦਾ ਕੰਮ ਹੈਗਾ ਇਵੈਲਿਊਏਟ ਕਰਨ ਦਾ। ਹੁਣ ਇਹਦੇ ਵਿੱਚ ਜਿਹੜੀ ਲੈਜਿਸਲੇਟਿਵ ਦੇ ਵਿੱਚ ਕਾਂਗਰਸ ਹੈ, ਸੈਨੇਟ ਹੈ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਹੈ। ਸੈਨੇਟ ਦੇ ਵਿੱਚ ਸੌ ਸੈਨੇਟਰ ਹੁੰਦੇ ਨੇ। ਸੌ ਸੈਨੇਟਰ, ਪੰਜਾਹ ਅਮਰੀਕਾ ਦੀਆਂ ਸਟੇਟਸ ਨੇ, ਹਰੇਕ ਸਟੇਟ ਤੋਂ ਦੋ ਸੈਨੇਟਰ ਜਿਹੜੇ ਨੇ ਉਹ ਚੂਜ਼ ਕੀਤੇ ਜਾਂਦੇ ਨੇ। ਹਰੇਕ ਸਟੇਟ ਤੋਂ ਹੋ ਗਏ ਦੋ ਸੈਨੇਟਰ। ਹੁਣ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਹੈ, ਉਸ ਦਾ ਕੁਝ ਵੱਖਰਾ ਹੈ। ਹਰੇਕ ਜਿਹੜੀ ਜਨਗਣਨਾ ਹੁੰਦੀ ਹੈ, ਜਦੋਂ ਪਾਪੂਲੇਸ਼ਨ ਜਿਹੜੀ ਹੈ ਉਹਨੂੰ ਸਾਰੀ ਸੈਂਸਸ ਨੂੰ ਆਪਾਂ ਵੇਖਦੇ ਹਾਂ ਵੀ ਕਿੱਥੇ ਪਾਪੂਲੇਸ਼ਨ ਵਧੀ, ਉਸ ਜਗ੍ਹਾ ਦੇ, ਉਸ ਸਟੇਟ ਦੇ ਹਲਕੇ ਵਧਾਏ ਜਾਂਦੇ ਨੇ। ਉਹ ਹਲਕੇ ਦਾ ਇੱਕ ਰਿਪਰੈਜ਼ੈਂਟੇਟਿਵ ਹੁੰਦਾ ਹੈ। ਸੋ ਕਿਸੇ ਸਟੇਟ ਦੇ ਵਿੱਚ ਵੱਧ ਤੇ ਕਿਸੇ ਸਟੇਟ ਦੇ ਵਿੱਚ ਘੱਟ, ਅਕੋਰਡਿੰਗ ਟੂ ਪਾਪੂਲੇਸ਼ਨ। ਜੇ ਕਿਸੇ ਹਲਕੇ ਨੂੰ ਵਧਾਉਣਾ ਵੀ ਹੁੰਦਾ ਹੈ ਤਾਂ ਬੇਸਿਕਲੀ ਜ਼ਿਆਦਾਤਰ ਜਨਗਣਨਾ ਜਿਹੜੀ ਆਪਣੀ ਹੈਗੀ ਹੈ, ਪਾਪੂਲੇਸ਼ਨ ਨੂੰ ਦੇਖਿਆ ਜਾਂਦਾ ਹੈ। ਦਸ ਸਾਲ ਬਾਅਦ ਇਹ ਗਣਨਾ ਹੁੰਦੀ ਹੈ। ਉਸ ਤੋਂ ਬਾਅਦ ਫਿਰ ਇਹ ਡਿਸਾਈਡ ਕੀਤਾ ਜਾਂਦਾ ਹੈ ਵੀ ਭਾਈ ਇੱਥੇ ਪਾਪੂਲੇਸ਼ਨ ਵੱਧ ਗਈ, ਇੱਥੇ ਇੱਕ ਰਿਪਰੈਜ਼ੈਂਟੇਟਿਵ ਜ਼ਿਆਦਾ ਚਾਹੀਦਾ ਹੈ। ਹੁਣ ਜਿਹੜੇ ਸੈਨੇਟਰ ਨੇ, ਸੈਨੇਟਰ ਹਰ ਦੋ ਸਾਲ ਬਾਅਦ ਇੱਕ ਤਿਹਾਈ ਬਦਲਦੇ ਨੇ, ਸੋ ਇਹਨਾਂ ਦੀ ਛੇ ਸਾਲ ਦੀ ਟਰਮ ਹੁੰਦੀ ਹੈ। ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਨੇ, ਅੱਜ ਦੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਚਾਰ ਸੌ ਪੈਂਤੀ ਨੇ। ਚਾਰ ਸੌ ਪੈਂਤੀ, ਇਹ ਹਰ ਦੋ ਸਾਲ ਬਾਅਦ ਇਹਨਾਂ ਦੀ ਜਿਹੜੀ ਹੈ ਅਹ, ਚੋਣ ਕੀਤੀ ਜਾਂਦੀ ਹੈ। ਇਹਨਾਂ ਦੀ ਹੁਣ ਚੋਣ ਹੋਣੀ ਹੈ ਸੰਨ ਦੋ ਹਜ਼ਾਰ ਛੱਬੀ, ਯਾਨੀ ਕਿ ਅਗਲੇ ਸਾਲ।
ਹੁਣ ਦੋ ਵੱਡੀਆਂ ਪਾਰਟੀਆਂ ਨੇ ਅਮਰੀਕਾ ਦੇ ਵਿੱਚ, ਇੱਕ ਹੈਗੀ ਹੈ ਰਿਪਬਲਿਕਨ, ਇੱਕ ਹੈਗੀ ਹੈ ਡੈਮੋਕ੍ਰੈਟ। ਰਿਪਬਲਿਕਨ ਇਸ ਵਕਤ ਉਹਨਾਂ ਦਾ ਹੋਲਡ ਹੈ, ਮਿਸਟਰ ਡੋਨਲਡ ਟਰੰਪ ਰਿਪਬਲਿਕਨ ਨੇ, ਔਰ ਜਿਹੜੀ ਸੈਨੇਟ ਹੈ ਇਸ ਵਕਤ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਹੈ, ਉਹਦੇ ਵਿੱਚ ਵੱਧ ਲੋਕ ਜਿਹੜੇ ਨੇ ਉਹ ਰਿਪਬਲਿਕਨ ਨੇ। ਸੋ ਦੋਨਾਂ ਦੇ ਉੱਪਰ ਜਿਹੜੀ ਇਹ ਸਰਕਾਰ ਹੈ ਉਹਦਾ ਕੰਟਰੋਲ ਹੈ। ਔਰ ਕੰਟਰੋਲ ਚਾਹੀਦਾ ਇਸ ਕਰਕੇ ਹੁੰਦਾ ਵੀ ਜੇ ਕੋਈ ਲਾਅ ਬਣਾਉਣਾ ਹੈ ਤਾਂ ਜੇ ਦੋਨੋਂ, ਜੇ ਆਪਾਂ ਸੈਨੇਟ ਤੇ ਜੇ ਹਾਊਸ ਆਫ ਰਿਪਰੈਜ਼ੈਂਟੇਟਿਵ, ਉਹਦੇ 'ਚ ਆਪਣੇ ਬੰਦੇ ਜ਼ਿਆਦਾ ਤੇ ਲਾਅ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸੁਖਾਵਾਂ ਜਿਹੜਾ ਗਾ ਮਾਹੌਲ ਹੁੰਦਾ, ਆਰਾਮ ਨਾਲ ਲਾਅ ਬਣਾਇਆ ਜਾ ਸਕਦਾ। ਹੁਣ ਅਗਲੀ ਵਾਰੀ ਮਿਸਟਰ ਡੋਨਲਡ ਟਰੰਪ ਦੀ ਸਰਕਾਰ ਨੂੰ ਇਹ ਲੱਗ ਰਿਹਾ ਹੈ ਕਿ ਹੋ ਸਕਦਾ ਹੈ ਸਾਡੇ ਹਾਊਸ ਆਫ ਰਿਪਰੈਜ਼ੈਂਟੇਟਿਵ ਹੈ ਜਿਹੜੇ ਉਹ ਅਗਲੇ ਸਾਲ ਘਟ ਜਾਣ, ਹੋ ਸਕਦਾ ਹੈ ਡੈਮੋਕ੍ਰੈਟਸ ਜਿਹੜੇ ਨੇ ਉਹ ਜ਼ਿਆਦਾ ਆ ਜਾਣ ਤੇ ਜਿਹੜੇ ਰਿਪਬਲਿਕਨ ਘਟ ਗਏ, ਤਾਂ ਸਾਡਾ ਕੰਟਰੋਲ ਹੈ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਉਹ ਚਲਿਆ ਜਾਣਾ। ਹੁਣ ਇਹ ਜ਼ਰੂਰੀ ਕਿਉਂ ਹੈ? ਹੁਣ ਫਰਕ ਬਹੁਤ ਜ਼ਿਆਦਾ ਘੱਟ ਹੈ। ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਦੋ ਸੌ ਉੱਨੀ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹ ਰਿਪਬਲਿਕਨ ਨੇ, ਦੋ ਸੌ ਬਾਰਾਂ ਨੇ ਜਿਹੜੇ ਉਹ ਡੈਮੋਕ੍ਰੈਟ ਨੇ। ਸੋ ਫਰਕ ਘੱਟ ਹੈ। ਜੇ ਥੋੜਾ ਜਿਹਾ ਵੀ ਉੱਨੀ ਇੱਕੀ ਹੋ ਗਈ ਤਾਂ ਕੰਟਰੋਲ ਹਾਊਸ ਆਫ ਰਿਪਰੈਜ਼ੈਂਟੇਟਿਵ the mister Trump the administration ਦੇ ਹੱਥ ਦੇ ਵਿੱਚੋਂ ਜਾਂਦਾ ਰਹੇਗਾ। ਇਹਦੇ ਵਿੱਚੋਂ ਕੁਝ ਸੀਟਾਂ ਜਿਹੜੀਆਂ ਨੇਗੀਆਂ, ਰਿਪਰੈਜ਼ੈਂਟੇਟਿਵਸ ਦੀ ਮੌਤ ਦੇ ਕਰਕੇ ਤਿੰਨ ਸੀਟਾਂ ਖਾਲੀ ਵੀ ਪਈਆਂ ਨੇ। ਹੁਣ ਇਹ ਸੀਟਾਂ ਜਿਹੜੀਆਂ ਨੇ ਇਹ ਰਿਪਬਲਿਕਨ ਦੇ ਖਾਤੇ ਦੇ ਵਿੱਚ ਪੈ ਜਾਣ, ਇਹਦੇ ਵਾਸਤੇ ਕੀਤਾ ਕੀ ਜਾ ਰਿਹਾ ਹੈ ਕਿ ਟੈਕਸਾਸ ਇੱਕ ਸਟੇਟ ਹੈ, ਟੈਕਸਾਸ ਦੀ ਜਿਹੜੀ ਟੈਕਸਾਸ ਰੈੱਡ ਸਟੇਟ ਹੈ, ਰਿਪਬਲਿਕਨ ਕੰਟਰੋਲਡ ਹੈ, ਉਹ ਰਿਪਬਲਿਕਨ ਦੀ ਹਮੇਸ਼ਾ ਤੋਂ ਹੀ ਉਹ ਰਿਪਬਲਿਕਨ ਰਹੀ ਹੈ। ਔਰ ਉਹਦੇ ਵਿੱਚ ਜੇ ਪੰਜ ਹਲਕੇ ਵਧਾਏ ਜਾਣਗੇ ਤਾਂ ਉਹ ਰਿਪਬਲਿਕਨ ਜਿਹੜੇ ਨੇਗੇ ਉਹ ਰਿਪਰੈਜ਼ੈਂਟੇਟਿਵ ਚੂਜ਼ ਕੀਤੇ ਜਾਣਗੇ। ਤੇ ਟੈਕਸਾਸ ਦੇ ਹੁਣ ਜਿਹੜੇ ਗਵਰਨਰ ਨੇ ਮਿਸਟਰ ਐਬਟ, ਮਿਸਟਰ ਗ੍ਰੈਗ ਐਬਟ, ਉਹਨਾਂ ਨੇ ਕਿਹਾ ਵੀ ਹਾਂਜੀ, ਐਂ ਕਰਦੇ ਆ, ਆਪਾਂ ਪੰਜ ਹਲਕੇ ਵਧਾ ਲੈਂਦੇ ਆ, ਆਪਾਂ ਇਹ ਰੀਡਰਾ ਕਰਦੇ ਆ, ਪੰਜ ਹਲਕੇ ਵਧਣਗੇ, ਉਹਦੇ ਨਾਲ ਪੰਜ ਕਾਂਗਰਸਮੈਨ ਹੋਰ ਆ ਜਾਣਗੇ ਜਿਹੜੇ ਕਿ ਰਿਪਰੈਜ਼ੈਂਟੇਟਿਵ ਹੋਣਗੇ ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ, ਤਾਂ ਆਪੇ ਜਿਹੜੀ ਹੈ ਟਰੰਪ ਸਰਕਾਰ ਉਹਦਾ ਕਬਜ਼ਾ ਬਣਿਆ ਰਹੇਗਾ। ਉਹਨਾਂ ਨੇ ਕੀ ਕੀਤਾ ਕਿ ਹਾਊਸ ਦੇ ਵਿੱਚ ਜਾ ਕੇ ਕਿਹਾ ਵੀ ਹਾਂਜੀ, ਆਪਾਂ ਇੱਕ ਨਵਾਂ ਬਿੱਲ ਪਾਸ ਕਰਨਾ। ਹੁਣ ਮਤਾ ਜਿਹੜਾ ਪਾਸ ਹੋਣਾ ਹੈ ਉਹ ਪਾਸ ਹੋਣਾ ਹੈ ਮੈਜੋਰਟੀ ਦੇ ਨਾਲ। ਹੁਣ ਜੇ ਬਹੁਤ ਸਾਰੇ ਜਿਹੜੇ ਡੈਮੋਕ੍ਰੈਟ ਲੀਡਰਸ ਨਾ ਵੀ ਕਰਦੇ ਨੇ ਤਾਂ ਵੀ ਉਹਦਾ ਕੋਈ ਫਰਕ ਨਹੀਂ ਸੀ ਪੈਣਾ ਹੈਗਾ, ਕਿਉਂਕਿ ਮੈਜੋਰਟੀ ਰਿਪਬਲਿਕਨ ਹੈ। ਸੋ ਰਿਪਬਲਿਕਨ ਨੇ ਆਲਰੇਡੀ ਜਿਹੜੀਆਂ ਨੇ ਉਹ ਮੈਜੋਰਟੀ ਹੋ ਹੀ ਜਾਣੀ ਸੀ। ਸੋ ਹੁਣ ਡੈਮੋਕ੍ਰੈਟਸ ਨੇ ਇੱਕ ਬਹੁਤ ਵੱਡਾ ਪੱਤਾ ਖੇਲਿਆ। ਉਹ ਕਹਿੰਦੇ ਵੀ ਜੇ ਅਸੀਂ ਇੱਥੇ ਹਾਊਸ ਦੇ ਵਿੱਚ ਨਹੀਂ ਹੋਵਾਂਗੇ ਤਾਂ ਇਹ ਮਤਾ ਪਾਸ ਨਹੀਂ ਹੋ ਸਕਦਾ, ਕਿਉਂਕਿ ਮਤਾ ਪਾਸ ਕਰਨ ਦੇ ਲਈ ਉੱਥੇ ਇੱਕ ਗਿਣਤੀ ਹੈ ਵੀ ਇੰਨੇ ਜਿਹੜੇ ਰਿਪਰੈਜ਼ੈਂਟੇਟਿਵ ਹੋਣੇ ਚਾਹੀਦੇ ਨੇ।
ਉੱਥੇ ਜਿਹੜੇ ਨੇ ਸਾਰੇ ਡੈਮੋਕ੍ਰੈਟਸ ਨੇ, ਉਹਨਾਂ ਨੇ ਆਪਣੀ ਸਟੇਟ ਲੀਵ ਕਰਤੀ। ਸਟੇਟ ਲੀਵ ਕਰਤੀ ਤਾਂ ਮਿਸਟਰ ਗ੍ਰੈਗ ਐਬਟ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ। ਉਹ ਕਹਿੰਦੇ ਇਹ ਤਾਂ ਗਲਤ ਹੈ। ਉਹਨਾਂ ਨੇ ਕਿਹਾ ਕਿ ਅਸੀਂ F B I ਨੂੰ ਕਵਾਂਗੇ ਕਿ ਜਿਹੜੇ ਕਾਂਗਰਸਮੈਨ ਨੇ ਉਹਨਾਂ ਨੂੰ ਚੱਕ ਕੇ ਵਾਪਸ ਲਿਆਂਦਾ ਜਾਏ। ਲੇਕਿਨ ਨਾਲ ਦੀ ਨਾਲ ਫਿਰ F B I ਦੀ ਵੀ ਹੁਣ ਇਹ ਖਬਰ ਆਈ ਹੈ, ਫਾਰਮਰ ਅਟਾਰਨੀ ਜਨਰਲ ਜਿਹੜੇ F B I ਦੇ ਨੇਗੇ ਐਰਿਕ ਹੋਲਡਰ, ਉਹ ਕਹਿੰਦੇ F B I ਦੀ ਜੁਰਿਸਡਿਕਸ਼ਨ ਦੇ ਵਿੱਚ ਹੀ ਹੈ ਨਹੀਂਗਾ ਕਿ ਅਸੀਂ ਡੈਮੋਕ੍ਰੇਟ ਲਾਅ ਮੇਕਰਸ ਨੂੰ ਜਗ੍ਹਾ ਜਗ੍ਹਾ ਤੋਂ ਲਿਜਾ ਕੇ ਅਸੀਂ ਉਹਨਾਂ ਨੂੰ ਫੜ ਕੇ ਇੱਥੇ ਕੈਪੀਟਲ ਦੇ ਵਿੱਚ ਵਾਪਸ ਲੈ ਕੇ ਆਈਏ। ਇਸ ਕਰਕੇ ਇਹ F B I ਨਹੀਂ ਕਰ ਸਕਦੀ। ਫਿਰ ਮਿਸਟਰ ਗ੍ਰੈਗ ਐਬਟ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਪੰਜ ਸੌ ਡਾਲਰ ਰੋਜ਼ ਦਾ ਜੁਰਮਾਨਾ ਦੇਵਾਂਗੇ। ਔਰ ਇਹ ਸਾਰੇ ਜਣੇ ਜਾ ਕੇ ਬੈਠੇ ਕਿੱਥੇ? ਇਹ ਜਿਹੜੀਆਂ ਬਲੂ ਸਟੇਟਸ ਨੇ ਉਹਨਾਂ ਦੇ ਵਿੱਚ ਜਾ ਕੇ ਬੈਠ ਗਏ। ਔਰ ਬਲੂ ਸਟੇਟਸ ਦੇ ਵਿੱਚੋਂ ਉੱਥੋਂ ਇਹਨਾਂ ਨੂੰ ਪਿਕਅਪ ਕਰਨਾ, ਵਾਪਸ ਕੈਪੀਟਲ ਤੇ ਲੈ ਕੇ ਆਉਣਾ ਔਖਾ ਹੈ। ਹੁਣ ਮਿਸਟਰ ਗ੍ਰੈਗ ਐਬਟ ਦਾ ਜਿਹੜਾ ਗੁੱਸਾ ਹੈਗਾ ਉਹ ਸਿਖਰਾਂ ਦੇ ਉੱਤੇ ਹੈ। ਉਹ ਕਹਿੰਦੇ ਵੀ ਜੇ ਤਾਂ ਤੁਸੀਂ ਵਾਪਸ ਆਓਗੇ, ਜੇ ਤੁਸੀਂ ਇਸ ਸਟੇਟ ਦੇ ਵਿੱਚ ਟੈਕਸਾਸ 'ਚ ਵਾਪਸ ਆਓਗੇ, ਅਸੀਂ ਤੁਹਾਨੂੰ ਗ੍ਰਿਫਤਾਰ ਕਰਾਂਗੇ, ਗ੍ਰਿਫਤਾਰ ਕਰਕੇ ਤੁਹਾਨੂੰ ਅਸੀਂ ਕੈਪੀਟਲ ਦੇ ਵਿੱਚ ਲੈ ਕੇ ਆਵਾਂਗੇ, ਨਹੀਂ ਤਾਂ ਤੁਸੀਂ ਫਿਰ ਆਪਣਾ ਇੰਤਜ਼ਾਮ ਕਰ ਲਓ, ਸਾਲੋ ਸਾਲ ਤੁਹਾਨੂੰ ਵੱਖਰੀਆਂ ਸਟੇਟਸ ਦੇ ਵਿੱਚ ਰਹਿਣਾ ਪਏਗਾ। ਔਰ ਇਹ ਜਿਹੜਾ ਖਲਾਰਾ ਪੈ ਗਿਆ ਨਾ, ਇਹ ਖਲਾਰਾ ਸਿਰਫ ਟੈਕਸਾਸ ਤੱਕ ਨਹੀਂ ਰਿਹਾ ਹੈਗਾ। ਹੁਣ ਹੋਰ ਸਟੇਟਸ ਨੇ ਜਿਹੜੀਆਂ, ਉਹਨਾਂ ਨੇ ਆਪਣੇ ਸਿਰ ਚੱਕਣੇ ਸ਼ੁਰੂ ਕਰਤੇ ਨੇ। ਉਹ ਸਟੇਟਸ ਕਹਿ ਰਹੀਆਂ ਜੇ ਟੈਕਸਾਸ ਦੇ ਵਿੱਚ ਜ਼ਿਆਦਾ ਹਲਕੇ ਬਣਨਗੇ ਤਾਂ ਸਾਡੀ ਸਟੇਟ ਦੇ ਵਿੱਚ ਵੀ ਬਣਨੇ ਚਾਹੀਦੇ ਨੇ। ਹੁਣ ਯੂਐਸ ਦੇ ਵਾਈਸ ਪ੍ਰੈਜ਼ੀਡੈਂਟ ਨੇ ਜਿਹੜੇ, ਉਹ ਇੰਡੀਆਨਾ ਦੇ ਵਿੱਚ ਗਏ। ਇੰਡੀਆਨਾ ਸਟੇਟਸ ਦੇ ਵਿੱਚ ਜਾ ਕੇ ਉਹਨਾਂ ਨੇ ਡਿਸਕਸ ਕੀਤਾ ਕਿਉਂ ਨਾ ਇੱਥੇ ਵੀ ਹਲਕੇ ਵਧਾਏ ਜਾਣ। ਇੰਡੀਆਨਾ ਦੇ ਨਾਲ ਨਾਲ ਫਲੋਰੀਡਾ ਦੇ ਜਿਹੜੇ ਗਵਰਨਰ ਨੇ ਰੌਨ ਡੀ ਸੈਂਟਸ, ਉਹਨਾਂ ਨੇ ਪਿਛਲੇ ਵੀਕ ਇਹ ਗੱਲ ਕੀਤੀ ਸੀ, ਕਹਿੰਦੇ ਮੈਂ ਵੀ ਹਲਕੇ ਵਧਾਉਣਾ ਚਾਹੁੰਦਾ। ਤੇ ਫਿਰ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ, ਉਹਨਾਂ ਨੇ ਹੁਣ ਇੱਕ ਚਿੱਠੀ ਲਿਖੀ ਹੈ ਮਿਸਟਰ ਟਰੰਪ ਨੂੰ। ਉਹ ਕਹਿੰਦੇ ਜੋ ਵੀ ਤੁਸੀਂ ਇਹ ਕਰ ਰਹੇ ਹੋ, ਤੁਸੀਂ ਅੱਗ ਦੇ ਨਾਲ ਖੇਲ ਰਹੇ ਹੋ। ਜੇ ਅੱਗ ਦੇ ਨਾਲ ਖੇਲੋਗੇ, ਹਰ ਜਗ੍ਹਾ ਤੇ ਇਹ ਅੱਗ ਫੈਲੇਗੀ ਤੇ ਸੰਭਾਲੀ ਨਹੀਂ ਜਾਣੀ ਹੈਗੀ। ਹੋਏਗਾ ਕੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਇਸ ਵਕਤ ਸਾਰੇ ਅਮਰੀਕਾ ਦੇ ਵੱਖਰੇ ਵੱਖਰੇ ਸਟੇਟਸ ਦੇ ਵਿੱਚ ਖਲਾਰਾ ਪੈ ਗਿਆ। ਜੇ ਐਸੇ ਤਰੀਕੇ ਹਰੇਕ ਸਟੇਟ ਨੇ ਉੱਠ ਕੇ ਇਹ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਵੀ ਹਲਕੇ ਵਧਾਵਾਂਗੇ, ਤਾਂ ਗੱਲ ਕਿੱਥੇ ਜਾਏਗੀ, ਹਲੇ ਕਿਹਾ ਨਹੀਂ ਜਾ ਸਕਦਾ।